ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਰੂਪ ਸਿੰਘ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ। ਬੇਸ਼ੱਕ ਦੋਸਤੋ ਪਸ਼ੂ 2 ਆ ਜਾਣ, 5 ਆ ਜਾਣ, 4 ਆ ਜਾਣ, ਜਦੋਂ ਵੀ ਪਸ਼ੂ ਨਵੇਂ ਆ ਦੋਸਤੋ ਆਉਂਦੇ ਆ, ਬਿਲਕੁਲ ਜਿਹੜੇ ਆ ਤੁਹਾਡੇ ਸਾਹਮਣੇ ਕੀਤੇ ਜਾਂਦੇ ਆ, ਰੂਬਰੂ ਕੀਤੇ ਜਾਂਦੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਬਿਲਕੁਲ ਝੋਟੀ ਦਿਖਾ ਦਾਂਗੇ, ਇੱਕ ਮੱਝ ਦਿਖਾ ਦਾਂਗੇ, niliravi ਦੇ ਵਿੱਚ ਆ, ਠੀਕ ਆ। ਸੋ ਪਸੰਦ ਆਊਗੀ, ਬਿਲਕੁਲ ਸੂਈ ਸਵਾਈ ਆ, ਤਸੱਲੀ ਕੋਈ ਵੀਰ ਆਪਦੀ ਦੋ ਡੰਗ ਚਵਾਈ ਕਰਕੇ ਕਰ ਸਕਦਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਅਲਗੋ ਕੋਠੀ ਕਰਨੀ ਹੈਗੀ ਆ, ਠੀਕ ਆ ਜੀ। ਬਿਲਕੁਲ ਮਾਝਾ ਏਰੀਆ ਤੇ ਤਕਰੀਬਨ ਡਿੱਬੀਪੁਰਾ, ਅਮਰਕੋਟ, ਬੱਲਿਆਂ ਵਾਲਾ ਪਿੰਡ, ਜਗਤਪੁਰਾ ਨਵਾਂ ਪਿੰਡ, ਫਤਿਹਪੁਰ, ਠੀਕ ਆ। ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਅਲਗੋ ਕੋਠੀ ਕਰਨੀ ਆ। ਅੱਜ ਦੋਸਤੋ 21 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 4 ਵਜੇ ਦਾ ਸਮਾਂ ਹੈਗਾ। ਕੱਲ੍ਹ ਨੂੰ 22 ਅਕਤੂਬਰ ਨੂੰ ਮਾਰਨਿੰਗ 6 ਵਜੇ ਆਪਾਂ ਜਿਹੜੀ ਇਹ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਜਿਸ ਵੀਰ ਨੂੰ ਪਸੰਦ ਆਊਗੀ ਦੋਸਤੋ ਇਹ ਮੱਝ, ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ, ਠੀਕ ਆ। ਆਜੋ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਜਗਰੂਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ?
ਹਾਂਜੀ ਹਾਂ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਬਹੁਤ ਵਧੀਆ, ਠੀਕ ਠਾਕ ਜੀ। ਅੱਛਾ ਜਗਰੂਪ, ਪਸ਼ੂ ਤਕਰੀਬਨ ਅੱਜ ਆਪਣੇ ਕੋਲ ਇੱਕ ਇਹ ਮੱਝ ਵਿਕਾਊ ਆ।
ਹਾਂਜੀ, ਅੱਜ ਇੱਕੋ ਮੱਝ ਹੈ।
ਠੀਕ ਆ। ਮੱਝ ਵੈਸੇ ਚੰਗੀ ਆ। ਕੀ ਰਿਕਾਰਡ ਰਕੂਡ ਕੋਈ ਪਿੱਛੋਂ ਜਿੱਥੋਂ ਲਈਏ ਘਰ ਵਾਲੇ ਵੱਲੋਂ ਪੁੱਛਿਆ ਗਿਆ ਕੁਛ?
ਇਹ ਵੀਰ ਜੀ niliravi ਦੀ ਮੱਝ ਦੂਜਾ ਸੂਆ ਸੂਈ ਆ ਝੋਟੀ, ਸੂਈ ਨੂੰ 8-10 ਦਿਨ ਹੋ ਗਏ ਨੇ।
ਠੀਕ ਹੈ ਜੀ। ਸੂਈ ਨੂੰ 8 ਤੋਂ 10 ਕੁ ਦਿਨ ਦਾ ਹੋ ਗਿਆ ਸਮਾਂ।
ਹਾਂਜੀ ਹੋ ਗਏ ਆ। ਤੇ 10 ਕਿਲੋ ਦੁੱਧ ਐ ਠੰਡਾ ਕਰਕੇ ਤਿਆਰ ਆ।
ਠੀਕ ਹੈ। ਲਓ ਜੀ।
ਝੱਗ ਵਿਖਾਵਾ 11-12 ਕਿਲੋ ਦਾ ਹੋਊ ਝੱਗ ਵਾਲਾ, ਤੇ ਜਿਹੜਾ ਠੰਡਾ ਕਰਕੇ 10 ਕਿਲੋ ਮਿੰਤੀ ਵਾਲਾ।
ਹਾਂ ਹਾਂ, ਠੀਕ ਹੈ ਜੀ। ਲਓ ਜੀ, ਬਿਲਕੁਲ ਦਿਨ ਵੀ 8 ਤੋਂ 10 ਹੀ ਹੋਏ ਨਾ।
ਹਾਂਜੀ 10 8-10 ਦਿਨ ਹੋ ਗਏ, ਬਿਲਕੁਲ ਤਾਜ਼ਾ ਫਲ।
ਮਗਰ ਬੱਚਾ ਕੀ ਆ ਕਹਿੰਦੇ?
ਮਗਰ ਕਟਾ ਜੀ।
ਮਗਰ ਮੇਲ ਕਾਫ ਆ, ਠੀਕ ਆ। ਮਗਰ ਕੱਟਾ ਤੇ ਦੁੱਧ ਤਕਰੀਬਨ ਜਿਹੜਾ ਦੋਸਤੋ 9-10 9-10 ਲੀਟਰ ਜਿਹੜਾ ਹੁਣ ਮੌਜੂਦਾ ਟਾਈਮ ਦੇ ਉੱਤੇ ਜਿਹੜਾ ਹਾਜ਼ਰ ਆ, ਠੀਕ ਆ ਜੀ। ਜਿਹੜਾ 9-10 ਲੀਟਰ ਦੀ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ। ਬਾਕੀ ਥਣ ਥੁਣ ਦੀ ਕੁਆਲਿਟੀ ਕਾਫੀ ਸੋਹਣੀ ਆ, ਤਸੱਲੀ ਨਾਲ ਤੁਹਾਨੂੰ ਆਪਾਂ ਸਾਰਾ ਕੁਝ ਦਿਖਾ ਦਿੰਦੇ ਆ, ਠੀਕ ਆ ਜੀ। ਚਾਰੇ ਥਾਣਾ ਵਿੱਥਾਂ ਵੁੱਥਾਂ ਕਾਫੀ ਸੋਹਣੀਆਂ ਨੇ, ਘੱਟੋ ਘੱਟ 5-5 4-4 ਇੰਚਾਂ ਤੇ ਜਿਹੜੀ ਆ ਦੋਸਤੋ ਥਣ ਦੀ ਬਿਲਕੁਲ ਵੰਡ ਤੁਸੀਂ ਵੇਖ ਸਕਦੇ ਹੋ, ਠੀਕ ਆ। ਤੇ ਹਾਈਟ ਕੱਦ ਵੀ ਸੋਹਣਾ ਹੈ ਝੋਟੀ ਦਾ। ਬਾਕੀ ਫੇਸ ਕੁਆਲਿਟੀ ਵੇਖੋ, ਮੱਥਾ ਮੁੱਥਾ ਪੂਰਾ ਜਿਹੜਾ ਦੋਸਤੋ ਵਾਈਟ ਫੇਸ ਆ, ਅੱਖ ਬਿਲਕੁਲ ਮਾਰਕਿੰਗ ਵਿੱਚ ਪੂਰੀ, ਠੀਕ ਆ, ਬਿੱਲੀਆਂ ਅੱਖਾਂ ਨੇ ਤੇ ਚਾਰੇ ਪੈਰ ਧੋਤੇ, ਧੁੰਨ ਤੇ ਦਾਗ ਪ੍ਰੋਪਰ, ਹਵਾਨੇ ਤੇ ਦਾਗ, ਠੀਕ ਆ।
ਹਾਂਜੀ, ਧੁੰਨ ਤੇ ਨਿਸ਼ਾਨ, ਚੱਡੇ ਹਵਾਨੇ ਤੇ ਵੀ, ਸਾਰ ਤੇ ਵੀ ਦਾਗ।
ਸੋ ਪੋਸ਼ ਉੱਪਰ ਤੱਕ ਵਾਈਟ, ਠੀਕ ਆ, ਸਾਰ ਤੇ ਵੀ ਨਿਸ਼ਾਨ। ਮੱਝ ਚੰਗੀ ਆ, ਵਜਨ ਵੁਜਨ ਚੰਗਾ। ਤੇ ਜਗਰੂਪ ਬਾਕੀ ਚਵਾਈ ਚਵੂਈ ਕਿੱਦਾਂ ਦੀ ਆ?
ਚਵਾਈ ਵੀਰ ਜੀ ਇੱਕ ਨੰਬਰ, ਭਾਵੇਂ ਕੋਈ ਨਿਆਣਾ ਚੋਲੇ ਸਿਆਣਾ ਚੋਲੇ, ਐ ਪੋਲੀ ਤੇ ਕੋਈ ਭੂਰ ਛਟਾ ਨਹੀਂ ਆ, ਅਗਲੇ ਨਾਲ ਅਗਲਾ ਮਗਰਲੇ ਨਾਲ ਮਗਰਲਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਲਿਆਓ ਜੀ ਖੋਲ ਕੇ ਤੋਰ ਕੇ। ਸੋ ਬਾਕੀ ਮੱਝ ਪੂਰੀ ਖਰੀ ਆ ਦੋਸਤੋ, ਝੋਟੀ ਆ, ਕੋਈ ਦੂਜੇ ਸੂਬੇ ਦੇ ਵਿੱਚ ਕੋਈ ਵੀਰ ਝੋਟੀ ਮੰਨ ਸਕਦਾ, ਠੀਕ ਆ। ਤੇ ਜਿਹਨੂੰ ਅੱਗੇ ਦੂਜੇ ਸੂਬੇ ਦੀ ਸਮਝ ਲੱਗਦੀ, ਦੂਜੇ ਸੂਬੇ, ਤੀਜੇ ਸੂਬੇ, ਤੀਜੇ ਸੂਬੇ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ, ਠੀਕ ਆ।
ਥੋੜ੍ਹਾ ਜਿਹਾ ਤੁਹਾਡੇ ਨੂੰ ਡਰਦੀ ਆ।
ਆਹ ਦੇਖੋ ਜੀ, ਠੀਕ ਆ।
ਇੱਕ ਵਾਰੀ ਜਗਰੂਪ ਸਿੰਘ ਥੋੜ੍ਹਾ ਜਿਹਾ ਹੋਰ ਘੁਮਾ ਦਿਆ ਜੇ, ਇੱਕ ਵਾਰੀ ਹੋਰ ਤੋਰ ਦਿਆ ਜੇ, ਕੋਈ ਨਹੀਂ, ਐ ਨੂੰ ਲਿਆ ਦੇ। ਠੀਕ ਆ। ਸੋ ਰਾਜੀ ਆ, ਪੂਰੀ ਵਜਨ ਵਜੂਦ ਵਾਲੀ ਆ ਦੋਸਤੋ। ਹਾਈਟ ਕੱਦ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ, ਠੀਕ ਆ ਜੀ। ਸੋ ਵੱਡੀ ਹਾਈਟ ਦੇ ਵਿੱਚ ਨਾਰਮਲੀ ਆਪਾਂ ਬਾਹਲੀਆਂ ਜਿਹੜੀਆਂ ਵੱਡੀਆਂ ਮੱਝਾਂ ਦੇਖਦੇ ਹਾਂ ਦੋਸਤੋ, ਠੀਕ ਆ, ਮੀਡੀਅਮ ਤੋਂ ਜਿਹੜੀ ਪਲੱਸ ਵੱਲ ਨੂੰ ਜਾਂਦੀ ਹੈ ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਇਸ ਨੂੰ ਕਾਊਂਟ ਕਰ ਲਿਓ। ਵੇਲ ਬੂਲ ਦੀ ਚੰਗੀ ਸਪੈਸ਼ਲ, ਬਾਕੀ ਥਣ ਥੁਣ ਦੀ ਵੰਡ ਚੰਗੀ ਆ। ਸੋ ਬਾਕੀ ਚਵਾਈ ਜਿਹੜੀ ਆ ਤੁਸੀਂ ਨਾਰਮਲੀ ਵੀਡੀਓ ਦੇ ਵਿੱਚ ਦੇਖ ਲਈ ਆ, ਤਸੱਲੀ ਬਖਸ਼ ਚਵਾਈ ਆ, ਮੋਟੀ ਧਾਰ ਆ, ਚਵਾ ਜਿਹੜਾ ਇੱਕ ਨੰਬਰ ਆ। ਕਰ ਦਿਓ ਜਾਨੂੰ, ਆਹ ਦੇਖੋ, ਠੀਕ ਆ, ਠੀਕ ਆ। ਜਗਰੂਪ ਕੀ ਡਿਮਾਂਡ ਕੀ ਕੀਤੀ ਫਿਰ ਇਹਦੀ?
ਮੁੱਲ ਇਹਦਾ ਵੀਰ ਜੀ 85,000, 82 ਦੇ ਦਾਂਗੇ, ਪੂਰੇ 80 ਦੇ ਦਾਂਗੇ।
ਹਾਂ, 82 ਦੀ। ਹਾਂ, ਹੋਰ ਵੀ ਕੋਈ ਗੁੰਜਾਇਸ਼?
ਨਹੀਂ, ਹੁਣ ਤੇ ਪੂਰੀ ਕੋਈ ਗੁੰਜਾਇਸ਼ ਨਹੀਂ ਰਹਿ ਗਈ, ਤੁਸੀਂ ਆਪ ਸਿਆਣੇ ਜੇ, ਫੁੱਲ ਵੱਡੇ ਕੱਦ ਕਾਠ ਦੀ ਝੋਟੀ ਆ, ਝੋਟੀ 'ਚ ਕੋਈ ਕਸਰ ਨਹੀਂ ਆ।
ਹਾਂ ਬਿਲਕੁਲ, ਨਹੀਂ ਕੋਈ ਸ਼ੱਕ ਹੀ ਨਹੀਂ ਤੇ।
10 ਕਿਲੋ ਦੁੱਧ ਐ ਠੰਡਾ ਕਰਕੇ ਤਿਆਰ ਆ।
10 ਕਿਲੋ।
ਹਾਂਜੀ।
ਲਓ ਜੀ, 10 ਕਿਲੋ ਬਿਲਕੁਲ ਠੰਡਾ ਦੁੱਧ, ਵੀਰਾਂ ਦਾ ਵੀ ਕੋਈ ਵੀਰ ਆਪਦੀ ਤਸੱਲੀ ਕਰੇ, ਲੀਟਰ ਮਾਰ ਲੇ, ਠੰਡਾ ਦੁੱਧ ਜਿਹੜਾ ਦੋਸਤੋ 10 ਕਿਲੋ ਆ, ਠੀਕ ਆ। ਚਵਾ ਪਸਮਾ ਇੱਕ ਨੰਬਰ ਆ ਤੇ 80,000 ਜਿਹੜਾ ਦੋਸਤੋ ਲਾਸਟ ਲੈਣ ਦੇਣ ਜਿਹੜਾ ਉਹ 80,000 ਆ, ਠੀਕ ਆ। ਤੇ ਜਿੰਨੀ ਬਿਲਕੁਲ ਦਿਖਾਈ ਗਈ ਆ ਦੋਸਤੋ ਬਿਲਕੁਲ ਕੱਦ ਕਾਠ ਦੀ ਓਡੀ ਤੁਹਾਨੂੰ ਮੌਜੂਦਾ ਟਾਈਮ ਤੇ ਹਾਜ਼ਰ ਮਿਲੂਗੀ। ਕਈ ਵਾਰ ਹੁੰਦਾ ਵੀ ਪਸ਼ੂ ਵੇਖਣ ਦੇ ਵਿੱਚ ਜਿਹੜਾ ਦੋਸਤੋ ਵੀਡੀਓ ਦੀ ਗੱਲ ਕਰ ਲਈਏ ਵੱਡਾ ਦਿਸਦਾ, ਬਾਕੀ ਇੱਥੇ ਪਹੁੰਚਣ ਤੇ ਕਈ ਵਾਰ ਸਮੱਧਰ ਜਾਂ ਛੋਟਾ ਕੱਦ ਹੁੰਦਾ, ਠੀਕ ਆ, ਪਰ ਕੱਦ ਨਹੀਂ ਛੋਟਾ ਹੋਊਗਾ। ਹਾਈਟ ਮੀਡੀਅਮ ਤੋਂ ਜਿਹੜੀ ਪਲੱਸ ਆ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਜੇ। ਦੁੱਧ ਜਿਹੜਾ 10 ਲੀਟਰ ਆ, ਠੀਕ ਆ। ਰੇਟ 80,000 ਲਾਸਟ ਲੈਣ ਦੇਣ ਜਿਹੜਾ 80,000, ਡਿਮਾਂਡ 85 ਹੋ ਜੇ, 82 ਹੋ ਜੇ, ਠੀਕ ਆ, ਜੋ ਵੀ ਆ। ਤੇ ਇੱਕ ਵਾਰੀ ਬਹਿਣੀ ਵਾਲੇ ਪਾਸੇ ਤੁਹਾਨੂੰ ਥਣ ਫਿਰ ਤਸੱਲੀ ਨਾਲ ਦਿਖਾ ਦਿੰਦੇ ਆ। ਆ ਲਓ ਜੀ, ਠੀਕ ਆ। ਤੇ ਜਗਰੂਪ ਬੋਲ ਕੇ ਨੰਬਰ ਵੀਰ।
ਮੋਬਾਈਲ ਨੰਬਰ 98781 33174, 84376 34902।
ਮੈਂ ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਜਗਰੂਪ ਸਿੰਘ, ਠੀਕ ਹੈ ਜੀ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਦੋਸਤੋ ਇਸ ਘਰੇ ਆਉਂਦੇ ਆ, ਬਾਕੀ ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਠੀਕ ਆ। ਤੇ ਅੱਜ ਫਿਲਹਾਲ ਇਸ ਕਵਰੇਜ ਵਿੱਚ ਇੱਕ ਆਪਾਂ ਤੁਹਾਨੂੰ ਜਿਹੜੀ ਇਹ niliravi ਦੀ ਜਿਹੜੀ ਦੋਸਤੋ ਮੱਝ ਦਿਖਾਉਣੀ ਸੀਗੀ, ਤਾਜ਼ੀ ਸੂਈ ਸਵਾਈ ਆ, ਨਿਰਖ ਪਰਖਾ ਤਸੱਲੀ ਆਪਣੀ ਘਰ ਵਿਜ਼ਿਟ ਆਣ ਕੇ ਕਰ ਲਿਓ, ਠੀਕ ਆ। ਥਣ ਭਾਂਡੇ ਦੀ ਸਾਫ਼ ਆ, ਤਸੱਲੀ ਬਖਸ਼ਾ। ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਵੀਡੀਓ ਕਾਲ ਤੇ ਚਵਾਈ ਕਰਕੇ ਜਿਹੜੀ ਤੁਸੀਂ ਵੇਖ ਸਕਦੇ ਜੇ। ਜਿਹੜਾ ਵੀਰ ਕੋਈ ਠੀਕ ਆ ਜੀ,
ਚਵਾਈ ਦੀ ਆਪਣੀ ਗਰੰਟੀ ਹੋਊਗੀ ਜੀ, ਕੋਈ ਭੂਰ ਛੱਟੇ ਨਾੜ ਗੰਢ ਦੀ ਆਪਣੀ ਗਰੰਟੀ।
ਠੀਕ ਆ। ਲਓ ਜੀ, ਭੂਰ ਛੱਟੇ ਦੀ, ਨਾੜ ਗੰਢ ਦੀ ਕਿਸੇ ਤਰ੍ਹਾਂ ਦੀ ਜਿਹੜੀ ਨਹੀਂ ਪ੍ਰੋਬਲਮ ਹੈਗੀ ਆ ਚਵਾਈ ਦੇ ਵਿੱਚ, ਠੀਕ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੋਊਗੀ, ਤਸੱਲੀ ਬਖਸ਼ਾ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।